ਸਤਿ ਸ਼੍ਰੀ ਅਕਾਲ ਰੱਬ ਦੇ ਬੰਦਿਓ, ਗੁੱਡ ਮਾਰਨਿੰਗ ਹੋ ਗਈ ਆ ਤੇ ਅੱਜ ਦੀ ਗੁੱਡ ਮਾਰਨਿੰਗ ਬੜੀ ਸੋਹਣੀ ਹੋਈ। ਅੱਜ ਦੇ ਵਲੌਗ 'ਚ ਦੇਖੋ ਆਪਾਂ ਕੀ ਕਰਦੇ ਆ। ਫਿਲਹਾਲ ਤਾਂ ਅਜੇ ਕੁਝ ਨਹੀਂ ਸੋਚਿਆ। ਵੈਸੇ ਅਸੀਂ ਹੁਣ ਤਾਂ ਚਾਹ ਪੀ ਰਹੇ ਆ। ਚਾਹ ਪੀ ਕੇ ਕੈਮ ਸ਼ੈਮ ਹੋ ਗਏ ਤੇ ਫੇਰ ਕਰਦੇ ਆ ਕੁਛ। ਬਾਬੇ ਜੰਟਾ ਚਾਹ ਲੈ ਆਇਆ ਵਾ ਤੇ ਚਾਹ ਪੀਂਦੇ ਆ ਤੇ ਨਾਲ ਖਾਣਾ ਦਾਣਾ ਰੱਖਿਆ ਵਾ। ਉਧਰੋਂ ਹਣੀ ਸਾਹਿਬ ਜੀ ਚਾਹ ਪੀ ਰਹੇ ਨੇ। ਐਵੇਂ ਹੇਠ ਨਾ ਰੱਖਿਆ ਕਰੋ ਦਿਲ 'ਚ ਕਿਸੇ ਹੋਰ ਦੇ ਤੇ ਸਰਬੱਤ ਦਾ ਭਲਾ ਮੰਗਿਆ ਕਰੋ ਸੁਬਾਹ ਤੇ ਬਸ ਠੀਕ ਆ, ਵਧੀਆ ਵਾ। ਜਿੰਨਾ ਕੁ ਰੱਬ ਨੇ ਦਾਣਾ ਪਾਣੀ ਲਿਖਿਆ ਉਨਾ ਕੁ ਤਾਂ ਚੁੱਕ ਕੇ ਜਾਣਾ ਹੀ ਆ ਸਾਰਿਆਂ ਨੇ। ਕੋਈ ਨਾ, ਸਰਬੱਤ ਦਾ ਭਲਾ ਮੰਗਿਆ। ਅਸੀਂ ਚੱਲੇ ਸੀ ਗੁਰਦੁਆਰੇ ਇੱਥੇ ਆਪਣੇ ਅੱਜ ਐਤਵਾਰ ਆ, ਐਤਵਾਰ ਆਪਾਂ ਜਾਂਦੇ ਆ ਗੁਰਦੁਆਰੇ।
ਸੁੱਤੀ ਬੰਦ ਤੁਰੈ ਸੰਸਾਰ।
ਨੂਣ ਵਾਲਿਆ ਜ਼ਿਆਦੇ ਤੇ ਹੁਣ ਸੌਸ ਪਾ ਪਾ ਖਾਂਦੇ ਯਾਰ, ਨੂਣ ਜ਼ਿਆਦੇ ਪੈ ਗਿਆ, ਨਾਲੇ ਚਾਹ ਵੀ ਹੈਗੀ। ਚਲੋ ਚਾਹ ਨਾਲ ਮੈਗੀ ਦੱਸੋ ਕੌਣ ਖਾਂਦਾ ਫਿਰ? ਅਸੀਂ ਤਾਂ ਬਾਬੇ ਚਾਹ ਨਾਲ ਹੀ ਖਾਂਦੇ ਆ। ਉਹ ਬੱਸ ਕਰ ਭਰਾਵਾ, ਸੌਸ ਪਾ ਪਾ ਖਾਂਦੇ ਹੁਣ ਯਾਰ। ਅੱਤੀ ਵੀ ਲੰਘੀ ਨਹੀਂ ਐਨ ਤਾਂ ਕਾਲੀ ਖਾ ਲਈਏ ਹਾਂ ਛੱਡਤੀ ਅਸੀਂ ਤਾਂ, ਨੂਣ ਵਾਲਾ ਪੈ ਗਿਆ, ਲੰਘੀ ਨਹੀਂ ਸਾਡੇ ਤੋਂ। ਚਾਹ ਪੀਣੇ ਕੱਲੀ। ਤੂੰ ਖਾਣੀ ਜੰਟੇ? ਜੰਟੇ ਨੇ ਨਹੀਂ ਖਾਣੀ, ਚਾਹ ਪੀਣੇ ਕੱਲੀ। ਚਲੋ ਮੈਗੀ 'ਚ ਨੂਣ ਜ਼ਿਆਦਾ ਪੈ ਗਿਆ ਸੀਗਾ, ਅੱਧੀ ਕੁ ਤਾਂ ਖਾ ਲਈ ਆ, ਇੰਨੀ ਕੁ ਲੰਘੀ ਨਹੀਂ। ਚਲ ਇੱਥੇ ਪਾ ਦਿੰਦੇ ਆ, ਇੱਥੇ ਜਾਨਵਰ ਖਾ ਲੈਂਦੇ ਆ ਕੇ ਯਾਰ, ਇੰਨੀ ਕੁ ਜਾਨਵਰ ਖਾ ਲੈਣਗੇ ਆ ਕੇ। ਬੁੱਕ ਰੀਡ ਕਰ ਰਿਹਾ ਏਜੰਟ। ਕਿਹੜੀ ਬੁੱਕ ਆ?
ਉਹ ਜਿੰਦਾ, ਮਹਾਰਾਣੀ ਜਿੰਦਾ, ਸਹੀ ਆ। ਆਪਾਂ ਵੀ ਰੀਡ ਕਰਾਂਗੇ ਇਹਨੂੰ, ਸਟਾਰਟ ਕਰਾਂਗੇ ਕੱਲ੍ਹ ਤੋਂ ਰੀਡ ਕਰਨੀ। ਹੁਣ ਤੇ ਹੀ ਲੱਗਾ ਰਹਿੰਦਾ ਸਾਰੀ ਦਿਹਾੜੀ। ਕੀ ਵੇਂਹਦਾ ਰਹਿੰਦਾ ਯਾਰ? ਅੱਛਾ, ਰੈਸਲਿੰਗ ਵੇਂਹਦਾ ਹੈ।
ਮੈਚ।
ਸਹੀ ਹੈ, ਇਹ ਫੋਨ ਤੇ ਹੀ ਲੱਗਾ ਰਹਿੰਦਾ ਸਾਰੀ ਦਿਹਾੜੀ ਯਾਰ। ਨੈਕਸਟ ਡੇ ਖਾਣਾ ਖੁਣਾ ਖਾ ਲਿਆ ਆਪਣੀ ਨੂਰ ਨੇ। ਚੱਲ ਅੰਦਰ ਚੱਲ। ਅਗਲਾ ਦਿਨ ਹੈ, ਨੈਕਸਟ ਡੇ ਆ, ਆਪਾਂ ਚੱਲੇ ਆ ਦੁੱਧ ਬਾਦ ਲੈਣ। ਫਤਿਹਗੜ੍ਹ ਯਾਰ ਭਾਈ ਦਾ ਮੋਟਰ ਚ ਲੱਗਦਾ। ਇੱਥੋਂ ਦੀ ਸਾਨੂੰ ਮੋਟਰ ਲਗਾਉਣਾ ਪੈਂਦਾ। ਦੇਖ ਯਾਰ ਕਿੰਨਾ ਖਤਰਾ ਵਾ ਇੱਧਰ ਦੀ ਇੱਧਰ ਦੇਖੋ, ਆਏ ਮਰ ਚੱਕਣਾ ਪੈਂਦਾ। ਬੱਦਲ ਵਾਲੀ ਆ, ਮੌਸਮ ਬਹੁਤ ਸਾਫ ਆ, ਠੰਡੀ ਹਵਾ ਚੱਲ ਰਹੀ ਹੈ, ਸਾਫ ਆ ਮੌਸਮ ਬਹੁਤ ਕਾਫੀ। ਤੇਰੀ ਇਕੱਲੇ ਦੀ ਕਰਦਾ ਕਰਾਂਗੇ ਐਡਿਟ।
ਆਹੋ, ਉਵੇਂ ਹੀ ਪਾ ਦਿੰਦਾ, ਵੇਖ ਲਾ ਯਾਰ।
ਇਹ ਕਹਿੰਦਾ ਯਾਰ ਮੇਰਾ ਰੰਗ।
ਹਾਂ, ਬਲੌਗ ਦੇਖਿਆ ਮੈਂ।
ਬੇੜਾ ਗਰਕ ਹੋ ਗਿਆ ਤੇਰਾ।
ਉਹ ਮੇਰਾ ਵਿੱਚ ਯਾਰ ਇਹ ਕੰਮ ਬੜਾ ਖਰਾਬ ਕਰਤਾ ਬਈ, ਗਲਤ ਗੱਲ ਆ ਜੇ ਯਾਰ।
ਚੱਲ ਤੇਰੀ ਇਕੱਲੇ ਦਾ ਗੋਰਾ ਕਰਦਾ ਕਹਿਣਾ।
ਬਸ
ਮਸ਼ੀਨ ਖੜ ਗਈ ਯਾਰ ਇਹਨਾਂ ਦੀ, ਮਸ਼ੀਨ ਖਰਾਬ ਹੋ ਗਈ।
ਮਸ਼ੀਨ ਖਰਾਬ ਹੋ ਗਈ, ਡੀਜ਼ਲ ਪਈ ਜਾਂਦਾ ਤਾਂ ਕਰਕੇ।
ਅੱਛਾ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ।
ਬਸ ਆ ਨਹੀਂ, ਇੰਨਾ ਇੰਨਾ ਕੀ ਕਰਨਾ ਤੁਸੀਂ ਪਵਾ ਕੇ?
ਅੱਜ ਫੇਰ ਆ ਗਏ ਤੇਲ ਪਵਾਉਣ। ਭਰਾਵਾ ਇੱਧਰ ਲੈ ਕੇ ਆਣਾ ਇਹ ਸਾਡੇ ਤਾਂ ਇੱਥੇ ਆਏ।
ਅੱਛਾ ਅੱਛਾ, ਹਾਂ ਹਾਂ, ਉਹ ਤਾਂ ਕਹੀ ਜਾਂਦਾ ਬਈ ਤੁਹਾਡੇ ਨਾਲ ਹੀ ਆ, ਤੇ ਮੈਂ ਕਿਤੇ ਪੈਸੇ ਪੂਸੇ ਦੇਣ ਨੂੰ ਖੜੇ ਡਰਮ ਵਾਲੇ।
ਸੌ ਦਾ ਤੇ ਸੌ ਦਾ ਤੇਲ ਪਵਾਉਣਾ ਅਸੀਂ। ਮਸ਼ੀਨ ਖਰਾਬ ਹੋ ਗਿਆ ਹੈ ਤੇਲ ਵਾਲਾ, ਮਸ਼ੀਨ ਖਰਾਬ ਹੋ ਗਿਆ ਤੇਲ ਵਾਲਾ। ਤੇਲ ਕਰ ਪਹੁੰਚਾਏ ਕੋਲ। ਦੁੱਧ ਆਪਾਂ ਲੈ ਲਿਆ ਯਾਰ, ਤੇ ਹੁਣ ਆਪਾਂ ਜਾਂਦੇ ਹਾਂ ਆਪਣੇ ਸਟੇਸ਼ਨ ਤੇ, ਪਹੁੰਚ ਕੇ ਕਰਦੇ ਹਾਂ ਚਾਰ ਗੱਲਾਂ।
ਉਹ ਲੋਕ ਯਾਰ ਦਾ
ਇੱਕ ਮਿੰਟ ਲੱਗਾ ਯਾਰ,
ਓ ਟੀ ਪੀ ਆਇਆ।
ਇੱਕ ਮਿੰਟ ਲੱਗਾ ਵਾ।
ਚੱਲ ਫੜੇ ਨੇ, ਇੱਕ ਮਿੰਟ ਲਾ ਦਾਂਗੇ।
ਆਪਾਂ ਸ਼ੁਰੂ ਕਰਦੇ ਹਾਂ ਕਿਤਾਬ ਅੱਜ ਮਹਾਰਾਣੀ ਜਿੰਦਾ। ਵੈਸੇ ਮੈਂ ਪੜ੍ਹੀ ਆ ਥੋੜ੍ਹੀ ਜਿਹੀ, ਇੰਨੀ ਆਪਾਂ ਰੀਡ ਕਰ ਲਈ ਆ ਬੁੱਕ ਤੇ ਨਿਸ਼ਾਨੀ ਲਾ ਦਿੰਦੇ ਆ, ਬਾਕੀ ਫੇਰ ਕਰਦੇ ਹਾਂ। ਪੜ੍ਹਨੀਆਂ ਚਾਹੀਦੀਆਂ ਯਾਰ ਕਿਤਾਬਾਂ, ਨੌਲੇਜ ਮਿਲਦੀ ਆ ਕਿਤਾਬਾਂ ਪੜ੍ਹ ਕੇ। ਅਤੇ ਮੈਂ ਪਹਿਲਾਂ ਆਹ ਪੜ੍ਹੀ ਸੀਗੀ ਇੱਕ ਕਿਤਾਬ, ਸਿਆਣੇ ਕਹਿੰਦੇ ਨੇ, ਅਤੇ ਸਾਡੇ ਕੋਲ ਕਾਫੀ ਕਿਤਾਬਾਂ ਹੈਗੀਆਂ ਵਾ, ਤਿੰਨ ਚਾਰ ਪੜ੍ਹੀਆਂ ਵਾ। ਚਾਲੀ ਦਿਨ ਵੀ ਪੜ੍ਹੀ ਹੋਈ, ਉਹ 'ਚ ਵੀ ਬਹੁਤ ਨੌਲੇਜ ਆ। ਅਤੇ ਮਹਾਰਾਣੀ ਜਿੰਦਾ ਆਪਾਂ ਸ਼ੁਰੂ ਕਰਤੀ ਆ ਅਤੇ ਦੱਸਾਂਗੇ। ਚਲੋ ਠੀਕ ਆ, ਅੱਜ ਦਾ ਵਲੋਗ ਇੱਥੇ ਹੀ ਖਤਮ ਹੁੰਦਾ ਵਾ, ਅਤੇ ਜੇ ਵਧੀਆ ਲੱਗਿਆ ਤਾਂ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ ਅਤੇ ਅੱਗੇ ਸਬਸਕ੍ਰਾਈਬ ਕਰ ਲਿਓ ਚੈਨਲ ਸਾਡਾ। ਓਕੇ, ਸਤਿ ਸ੍ਰੀ ਅਕਾਲ।